ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਕਰਦੇ ਹਾਂ ਸਾਰੇ ਠੀਕ ਹੋ, ਤੰਦਰੁਸਤ ਹੋ ਤੇ ਆਪਣਾ ਖਿਆਲ ਰੱਖ ਰਹੇ ਹੋ। ਤੇ ਅੱਜ ਆਪਣਾ ਫੇਰ ਜੀ ਪਾਰਟ 3 ਹੋਣ ਜਾ ਰਿਹਾ ਸਟਾਕ ਕਲੀਅਰ ਕਰਨ ਦੇ ਵਿੱਚ। ਐਕਚੁਅਲੀ ਅੱਛੀ ਖਾਸੀ ਕੁਆਂਟੀਟੀ ਪਈ ਹੋਈ ਸੀ ਮੇਰੇ ਕੋਲੇ ਤੇ ਬਹੁਤ ਸਾਰੇ ਮੇਰੇ ਕੋਲੋਂ ਨਾ ਲੇਲਨ ਕਾਟਨ ਦੇ ਵਰਕ ਵਾਲੇ ਸੂਟ ਕਸਟਮਰ ਮੰਗ ਰਹੇ ਸੀਗੇ, ਜਿਨ੍ਹਾਂ ਨੂੰ ਲੱਭਣਾ ਦੁਬਾਰਾ ਬਹੁਤ ਮੁਸ਼ਕਲ ਸੀਗਾ ਕਿਉਂਕਿ ਉਹ ਮੇਰੇ ਕੋਲੋਂ ਸਟਾਕ ਦੇ ਵਿੱਚ ਖਤਮ ਹੋ ਗਏ ਸੀਗੇ। ਪਰ ਫਿਰ ਮੈਂ ਅੱਜ ਮਾਰਨਿੰਗ ਬੁਟੀਕ ਤੇ ਗਈ ਸਿਸਟਰ ਦੇ ਕੋਲ ਤੇ ਉੱਥੋਂ ਛਾਂਟ ਕੇ ਕਾਫੀ ਮੈਨੂੰ ਨਿਕਲਿਆ ਮਿਲਿਆ ਇਹ ਸੂਟ, ਤੇ ਕੁਛ ਉਹਨੇ ਮੈਨੂੰ ਪੜਤਾਲ ਕਰਕੇ ਕੁਛ ਹੋਰ ਕਾਰੀਗਰ ਤੋਂ ਮੰਗਵਾ ਕੇ ਦਿੱਤੇ ਆ, ਕੁਛ ਕਾਰੀਗਰ ਤੋਂ ਕੰਮ ਕਰਾਉਣ ਲਈ ਫਿਰ ਤੋਂ ਦਿੱਤੇ ਆ ਵਰਕ ਲਈ। ਮਤਲਬ ਅਸੀਂ ਪੀਸ ਉਸ ਤਰ੍ਹਾਂ ਦੇ ਲੈ ਕੇ ਥੋੜਾ ਜਿਹਾ ਚੇਂਜ ਕਰਵਾ ਦਿੱਤਾ ਵਰਕ ਦੇ ਵਿੱਚ ਤੇ ਉਹਨੇ ਮੈਨੂੰ ਰੈਡੀ ਕਰਕੇ ਸੂਟ ਦਿੱਤੇ ਆ, ਜੋ ਮੈਨੂੰ ਮੇਰੇ ਕਸਟਮਰਸ ਦੀ ਡਿਮਾਂਡ ਦੇ ਉੱਪਰ ਚੀਜ਼ ਵਿੱਚ ਨਵੀਂ ਐਡ ਕਰਨੀ ਪਈ ਲਿਆ ਕੇ। ਬਾਕੀ ਜੋ ਮੇਰੇ ਕੋਲੇ ਪੁਰਾਣੇ ਜੋ ਵੀ ਮੇਰੇ ਕੋਲੇ ਆਪਣੇ ਸਟਾਕ ਦੇ ਵਿੱਚ ਪਏ ਆ, ਫਿਰ ਤੋਂ ਤੁਹਾਨੂੰ ਉਹ ਡਿਸਕਾਊਂਟ ਦੇ ਉੱਪਰ ਚੰਗੀਆਂ ਤੇ ਸੋਹਣੀਆਂ ਲੇਟੈਸਟ ਡਿਜ਼ਾਈਨਾਂ ਦੀਆਂ ਚੀਜ਼ਾਂ ਮਿਲਣ ਜਾ ਰਹੀਆਂ। ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਕੁਝ ਬੇਸਿਕ ਜੋ ਜ਼ਰੂਰੀ ਦੋ ਚਾਰ ਗੱਲਾਂ ਨੇ। ਸਭ ਤੋਂ ਪਹਿਲਾਂ ਜੀ ਮੇਰੇ ਕਸਟਮਰਸ ਕਈ ਪੁੱਛਦੇ ਆ ਕਿ COD available ਹੈ ਜੀ, ਕੈਸ਼ ਔਨ ਡਿਲੀਵਰੀ? ਤਾਂ ਸਾਰਿਆਂ ਨੂੰ ਜੀ ਮੈਂ ਇੱਕ ਵਾਰੀ ਰਿਕੁਐਸਟ ਕਰਦੇ ਹਾਂ, ਪਲੀਜ਼ ਮੇਰੀ ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਇਹ ਸਰਵਿਸ ਮੈਂ ਪ੍ਰੋਵਾਈਡ ਨਹੀਂ ਕਰਦੀ ਹਾਂ। ਆਨਲਾਈਨ ਬੁਕਿੰਗ ਹੁੰਦੀ ਹੈ ਜੀ ਆਪਣੀ। ਤੇ ਇੱਕ ਮੈਨੂੰ ਮਤਲਬ ਜੋ ਜ਼ਿਆਦਾਤਰ ਇਹ ਕਮੈਂਟ ਆਉਂਦੇ ਆ ਕਿ ਤੁਹਾਡਾ ਮਤਲਬ ਪਾਰਸਲ ਕਦੋਂ ਤੱਕ ਪਹੁੰਚਣਾ ਸਾਡਾ, ਹਨਾ? ਪਾਰਸਲ ਮੇਨ ਤੁਹਾਡਾ ਜੀ ਹਫਤੇ ਤੱਕ ਦਾ ਅਸੀਂ ਟਾਈਮ ਮੈਕਸਿਮਮ ਲੈਂਦੇ ਹੁੰਦੇ ਆ। ਹਫਤੇ ਤੋਂ ਪਹਿਲਾਂ ਵੀ ਪਹੁੰਚ ਜਾਂਦਾ ਹੈ, ਕਈ ਕਸਟਮਰ ਨੂੰ ਨੈਕਸਟ ਡੇ ਹੀ ਰਿਸੀਵ ਹੋ ਜਾਂਦਾ ਹੈ, ਕਿਸੇ ਨੂੰ 2 ਦਿਨ, ਕਿਸੇ ਨੂੰ 3 ਦਿਨ ਲੱਗ ਜਾਂਦੇ ਆ, ਤੇ ਅਸੀਂ ਮੈਕਸਿਮਮ ਇੱਕ ਹਫਤੇ ਦਾ ਜਿਹੜਾ ਟਾਈਮ ਲੈਂਦੇ ਹੁੰਦੇ ਆ। ਸਭ ਤੋਂ ਪਹਿਲਾਂ ਜੀ ਇੱਕ ਤਾਂ ਬਸ ਕੈਸ਼ ਔਨ ਡਿਲੀਵਰੀ ਦਾ ਨਾ ਕਨਫਰਮ ਕਰਿਆ ਕਰੋ। ਆਨਲਾਈਨ ਬੁਕਿੰਗ ਹੋਏਗੀ ਜੀ ਤੁਹਾਡੀ, ਤੁਹਾਡਾ ਪ੍ਰੋਪਰ ਐਡਰੈਸ ਸੈਂਡ ਕਰਨਾ ਪਏਗਾ ਤੁਹਾਨੂੰ। ਕਈ ਕਸਟਮਰਸ ਨਵੇਂ ਹੁੰਦੇ ਆ ਜਿਵੇਂ, ਤਾਂ ਉਹਨਾਂ ਨੂੰ ਪਹਿਲੀ ਵਾਰ ਜਿਵੇਂ ਉਹ ਆਨਲਾਈਨ ਸ਼ਾਪਿੰਗ ਕਰਦੇ ਆ ਤਾਂ ਕਾਫੀ ਜ਼ਿਆਦਾ ਇਨਕੁਆਇਰੀਜ਼ ਕਰਦੇ ਆ। ਚਲੋ ਉਹਨਾਂ ਨੂੰ ਸਾਨੂੰ ਸਾਡਾ ਫਰਜ਼ ਵੀ ਬਣਦਾ ਦੱਸਣਾ, ਹਨਾ? ਪਰ ਜੇ ਤੁਸੀਂ ਕਹੋ ਕਿ ਕੈਸ਼ ਔਨ ਡਿਲੀਵਰੀ the facility ਦਿਓ, ਇਹ ਉਹ, ਇਹ ਮੈਂ ਪਹਿਲਾਂ ਹੀ ਮਤਲਬ ਤੁਹਾਨੂੰ ਕਲੀਅਰ ਕਰ ਦਿਆਂ ਕਿ ਇਹ ਸਰਵਿਸ ਆਪਾਂ ਪ੍ਰੋਵਾਈਡ ਨਹੀਂ ਕਰਦੇ ਹਾਂ ਜੀ, ਆਨਲਾਈਨ ਤੁਹਾਡੀ ਬੁਕਿੰਗ ਹੋਏਗੀ। ਤੇ ਅੱਜ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਮੈਂ ਕੁਝ ਸੂਟ ਹੈ ਜੋ ਫੈਲਾ ਕੇ ਰੱਖੇ ਹੋਏ ਆ ਤੇ ਬਾਕੀ ਦਾ ਸਟਾਕ ਹਜੇ ਮੈਂ ਕਲੀਅਰ ਖੋਲ੍ਹਿਆ ਹੀ ਨਹੀਂ ਹੈ, ਮਤਲਬ ਜਿੰਨਾ ਕਲੀਅਰ ਹੋ ਰਿਹਾ ਵਿੱਚੋਂ। ਤੇ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਜੀ ਤੁਹਾਡਾ ਦਿਲੋਂ ਧੰਨਵਾਦ। ਪਿਛਲੀ ਵੀਡੀਓ ਦਾ ਜਿਹੜਾ ਸਟਾਕ ਹੈ ਉਹ ਪੂਰੀ ਤਰ੍ਹਾਂ ਕਲੀਅਰ ਹੋ ਗਿਆ ਜੀ, ਤੇ ਉਸ ਦੇ ਲਈ ਮੈਂ ਬਹੁਤ ਥੈਂਕਫੁਲ ਹਾਂ ਤੁਹਾਡੀ ਸਾਰਿਆਂ ਦੀ। ਤੇ ਬਹੁਤ ਸਾਰੇ ਕਸਟਮਰਸ ਨੇ ਮੈਨੂੰ ਫੀਡਬੈਕ ਦਿੱਤਾ ਬਹੁਤ ਅੱਛੇ ਅੱਛੇ ਵਾਲਾ ਕਿ ਉਹਨਾਂ ਨੂੰ ਕੋਰੀਅਰ ਰਿਸੀਵ ਹੋ ਗਏ ਤੇ ਉਹ ਬਹੁਤ ਜ਼ਿਆਦਾ ਖੁਸ਼ ਨੇ। ਤੇ ਇਹ ਸਾਨੂੰ ਹੋਰ ਵੀ ਜ਼ਿਆਦਾ ਵਧੀਆ ਲੱਗਦਾ ਜਦੋਂ ਸਾਡੀ ਚੀਜ਼ ਕਿਸੇ ਨੂੰ ਪਸੰਦ ਆਉਂਦੀ ਹੈ, ਰੀਜ਼ਨੇਬਲ ਪ੍ਰਾਈਸ ਦੇ ਉੱਪਰ ਕਿਸੇ ਕੋਲ ਪਹੁੰਚਦੀ ਹੈ, ਤੇ ਅੱਗੇ ਸਾਨੂੰ ਬਹੁਤ ਜ਼ਿਆਦਾ ਮਤਲਬ ਇਹ ਐਪਰੀਸ਼ੀਏਟ ਕੀਤਾ ਜਾਂਦਾ ਵੀ ਚੀਜ਼ ਤੁਹਾਡੀ ਬਹੁਤ ਸੋਹਣੀ ਮਿਲੀ ਹੈ, ਤੇ ਬੜੀ ਖੁਸ਼ੀ ਹੁੰਦੀ ਹੈ ਇਸ ਚੀਜ਼ ਦੀ। ਤੇ ਆਪਾਂ ਜੀ ਆਲ ਓਵਰ ਵੀ ਦਿਖਾਵਾਂਗੇ ਤੁਹਾਨੂੰ ਕਾਟਨ ਦੇ। ਬਹੁਤ ਸਾਰੇ ਕਹਿੰਦੇ ਕਿ ਕਾਟਨ ਦੇ ਆਲ ਓਵਰ ਸੂਟ ਸਾਨੂੰ ਚਾਹੀਦੇ ਆ ਹਲਕੀ ਫੁਲਕੀ ਰੇਂਜ ਦੇ ਵਿੱਚ, ਉਹ ਵੀ ਤੁਹਾਨੂੰ ਲੈ ਕੇ ਆਵਾਂਗੇ ਨੈਕਸਟ ਵੀਡੀਓ ਦੇ ਵਿੱਚ। ਤੁਹਾਨੂੰ ਮਤਲਬ ਇੱਕ ਦੋ ਵੀਡੀਓਜ਼ ਦਾ ਵੇਟ ਤੱਕ ਕਰਨਾ ਪਏਗਾ ਹੋਰ, ਕਿਉਂਕਿ ਪੂਰਾ ਸਟਾਕ ਕਲੀਅਰ ਹੋਣ ਦੇ ਵਿੱਚ ਹਾਲੇ ਥੋੜਾ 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 ਕਰਕੇ ਹੀ ਟਾਈਮ ਨਿਕਲੇਗਾ ਨਾ, ਵੀਡੀਓਜ਼ ਦੇ ਵਿੱਚ ਇੱਕ ਦੇ ਵਿੱਚ ਪੂਰਾ ਸਟਾਕ ਨਹੀਂ ਆ ਪਾਏਗਾ। ਤੇ ਇੱਕ ਜੀ ਜਿਹੜੇ ਫੁਲਕਾਰੀ ਵਰਕ ਵਾਲੇ ਹੈ, ਉਹ ਆਪਣੇ ਕੋਲੇ ਮੌਜੂਦ ਹੈ, ਸੂਟ ਅਵੇਲੇਬਲ ਨੇ। ਦੂਸਰਾ, ਸਾਰਾ ਜੋ ਪਿਛਲੀ ਪੁਰਾਣੀ ਵੀਡੀਓਜ਼ ਦਾ ਸਟਾਕ ਹੈ, ਉਸ ਤੇ ਰਿਗਾਰਡਿੰਗ ਪਲੀਜ਼ ਕੋਈ ਇਨਕੁਆਇਰੀ ਨਾ ਕਰਿਓ। ਪਿਛਲੀ ਪੁਰਾਣੀਆਂ ਵੀਡੀਓਜ਼ ਦਾ ਆਪਣੇ ਕੋਲੇ ਕੋਈ ਵੀ ਸੂਟ, ਕੋਈ ਵੀ ਚੀਜ਼ ਨਹੀਂ ਹੈ, ਉਹ ਸਾਰੇ ਕਲੀਅਰ ਹੋ ਗਏ। ਹੁਣ ਆਪਾਂ ਵਧਦੇ ਹਾਂ ਜੀ ਨਵੀਆਂ ਚੀਜ਼ਾਂ ਵੱਲ ਤੇ ਨਵੇਂ ਡਿਜ਼ਾਈਨ ਵੱਲ। ਚਲੋ ਪਹਿਲਾਂ ਮੈਂ ਇੱਕ ਨਜ਼ਰ ਤੁਹਾਨੂੰ ਦੌੜਾ ਦਿੰਨੀ ਹੈ ਜੋ ਮੈਂ ਇਸ ਤਰ੍ਹਾਂ ਡਿਸਪਲੇ ਕੀਤੇ ਹੋਏ। ਹਾਂਜੀ, ਤੇ ਇਹ ਹੈ ਜੀ, ਸਭ ਤੋਂ ਪਹਿਲਾਂ ਆਪਾਂ ਇਧਰੋਂ ਸ਼ੁਰੂ ਕਰ ਲੈਂਦੇ ਹਾਂ। ਲਿਲਨ ਕਾਟਨ ਦਾ ਸੂਟ ਹੈ ਜੀ, ਬਹੁਤ ਸੋਹਣਾ ਅਮੇਜ਼ਿੰਗ ਸੂਟ ਹੈ। ਐਕਚੁਅਲੀ ਨਾ ਮੇਰੀ ਖੁਦ ਦੀ ਛਾਂ ਪੈ ਰਹੀ ਹੈ, ਲਾਈਟ ਦਾ ਪ੍ਰਬੰਧ ਘੱਟ ਹੋਣ ਕਰਕੇ ਤੁਹਾਨੂੰ ਥੋੜਾ ਜਿਹਾ ਦੇਖਣ ਵਿੱਚ ਉਹ ਆ ਸਕਦੀ ਹੈ। ਤੇ ਮੈਂ ਇਹਨਾਂ ਨੂੰ ਸਾਰਿਆਂ ਨੂੰ ਖੋਲ ਕੇ ਦਿਖਾਉਂਗੀ। ਇਹ ਸਾਰੇ ਲੇਲਨ ਕਾਟਨ ਦੇ ਹੈ ਜੀ। ਇਹ ਸਾਰਾ ਸਟਾਕ ਹੈ ਜਿਹੜਾ ਲੇਲਨ ਕਾਟਨ ਦਾ ਹੈ। ਇਹ ਪਿਓਰ ਕਾਟਨ ਦਾ ਹੈ ਜੀ, ਇਹ ਕਾਟਨ ਦਾ ਹੈ, ਚਿਕਨ ਦਾ ਉੱਪਰ ਇਸ ਤੇ ਪੈਚ ਵਰਕ ਹੋਇਆ ਵਾ। ਬਹੁਤ ਸੋਹਣਾ ਸੂਟ ਹੈ ਇਹ ਵੀ, ਇਸ ਦਾ ਦੁਪੱਟਾ ਵੀ ਅਮੇਜ਼ਿੰਗ ਹੈ। ਤੇ ਇਹ ਹੈ ਜੀ ਲੇਲਨ ਕਾਟਨ ਦੇ ਸੂਟ ਜਿਹੜੇ ਆਪਣੇ ਕੋਲੇ ਰੀਸਟਾਕ ਕੀਤੇ ਹੈ, ਬਹੁਤ ਮੁਸ਼ਕਲ ਨਾਲ ਮੈਂ ਲੱਭ ਕੇ ਲੈ ਕੇ ਆਈ ਹਾਂ। ਇਹ ਵੀ ਲੇਲਨ ਕਾਟਨ ਦਾ ਸੂਟ ਹੈ ਜੀ। ਤੇ ਇਹ ਲੇਲਨ ਕਾਟਨ ਦੇ ਵਿੱਚ ਡਿਜ਼ਾਈਨ ਬਾਰਡਰ ਦੇ ਉੱਪਰ ਕਰਤਾ ਜੀ, ਜਿਹੜਾ ਉੱਪਰ ਤੱਕ ਮਤਲਬ ਪੈਨਲ ਜਾਂਦਾ ਸੀਗਾ ਤੇ ਸੈਂਟਰ ਦੇ ਵਿੱਚ ਫਲਾਵਰ ਸੀ, ਉਸ ਦਾ ਆਪਾਂ ਡਿਜ਼ਾਈਨ ਹੈ ਜਿਹੜਾ ਚੇਂਜ ਕਰਤਾ। ਤੇ ਇਹ ਵਾਲਾ ਦੇਖੋ ਜੀ, ਨਵੇਂ ਕਲਰ, ਬੜੇ ਸੋਹਣੇ ਪਿਆਰੇ ਲੇਲਨ ਕਾਟਨ ਹੈ ਇਹ ਵੀ ਜੀ, ਬਹੁਤ ਵਧੀਆ ਵਾਲੀ ਲੇਲਨ ਕਾਟਨ ਹੈ। ਇਹਦੇ ਨਾਲ ਬਾਟਮ ਵੀ ਲੇਲਨ ਕਾਟਨ ਦੀ ਤੇ ਦੁਪੱਟਾ ਇਹਦੇ ਨਾਲ ਅਮੇਜ਼ਿੰਗ ਆ, ਬਹੁਤ ਸੋਹਣੇ ਦੁਪੱਟੇ ਆ। ਤੇ ਇਹਨਾਂ ਦੀ ਨਾਲ ਦੀ ਨਾਲ ਆਪਾਂ ਰੇਟਾਂ ਦੀ ਗੱਲ ਕਰਦੇ ਰਵਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਮੈਂ ਇਹ ਜਿਵੇਂ ਜਿਵੇਂ ਦਿਖਾਉਂਗੀ ਰੇਟ ਵੀ ਕਨਫਰਮ ਕਰ ਦੂੰਗੀ। ਇਹ ਸਾਰੇ ਰੀਸਟਾਕ ਕੀਤੇ ਜੀ। ਇਹ ਮੈਚਿੰਗ ਸੂਟ ਨੇ ਇਹ ਵਾਲੇ। ਇਹ ਆਲ ਓਵਰ ਹੈ ਜੀ ਲੈਮਨ ਯੈਲੋ ਤੇ ਇਹ ਪੀਚ ਹੈ। ਪੀਚ ਦੇ ਵਿੱਚ ਵੀ ਤੁਹਾਨੂੰ ਇਹ ਡਿਜ਼ਾਈਨ ਨਵਾਂ ਦੇਖਣ ਨੂੰ ਮਿਲੇਗਾ। ਇਸ ਦੀ ਮੈਂ ਜਿਹੜੀ ਸ਼ਰਟ ਹੈ ਇਹਨੂੰ ਖੋਲ ਕੇ ਮੈਂ ਤੁਹਾਨੂੰ ਦਿਖਾਉਂਗੀ। ਤੇ ਇਹ ਮੈਚਿੰਗ ਹੈ, ਇਸ ਦੇ ਨਾਲ ਵੀ ਇਸ ਤਰ੍ਹਾਂ ਇਹਦਾ ਇਹ ਵਾਲਾ ਮੈਚਿੰਗ ਬਾਟਮ ਜਾਏਗਾ। ਇਸ ਦੇ ਨਾਲ ਪਿਸਤਾ ਗ੍ਰੀਨ ਜਾਂ ਮੇਰੇ ਖਿਆਲ ਮੂੰਗੀਆ ਗ੍ਰੀਨ ਹੈ ਜੀ, ਇਹ ਬਾਟਲ ਗ੍ਰੀਨ, ਇਹਦੇ ਨਾਲ ਮੈਚਿੰਗ ਜਾਏਗਾ। ਤੇ ਇਹ ਵੀ ਮੈਚਿੰਗ ਦੇ ਵਿੱਚ ਹੈ ਜੀ, ਇਹਦੇ ਨਾਲ ਮੈਰੂਨ ਹੈ ਤੇ ਇਹ ਵਾਲੀ ਮਸਟਰਡ ਬਾਟਮ ਹੈ ਜੀ ਇਸ ਦੇ ਨਾਲ ਮੈਚਿੰਗ। ਇਹ ਵੀ ਬਹੁਤ ਪਿਆਰਾ ਕਨਸੈਪਟ ਹੈ ਕਿਉਂਕਿ ਬਹੁਤ ਸਾਰੇ ਕਸਟਮਰਸ ਦੁਬਾਰਾ ਦੁਬਾਰਾ ਇਹ ਚੀਜ਼ਾਂ ਮੰਗ ਰਹੇ ਸੀਗੇ। ਇਹ ਪਿਕੌਕ ਸ਼ੇਡ ਹੈ ਮੇਰੇ ਖਿਆਲ, ਹਾਂਜੀ ਇਹ ਪਿਕੌਕ ਹੈ ਤੇ ਇਸ ਦੇ ਨਾਲ ਹੈ ਜਿਹੜਾ ਇਹ ਵਾਲਾ ਪਿੰਕ ਮੈਚਿੰਗ ਰਹੇਗਾ। ਤੇ ਆਪਾਂ ਚਲੋ ਜੀ ਹੁਣ ਆਪਾਂ ਇਹਨਾਂ ਨੂੰ ਅਨਰੈਪ ਕਰਦੇ ਹਾਂ ਤੇ ਖੋਲ ਕੇ ਸਾਰੇ ਸੂਟਾਂ ਨੂੰ ਪ੍ਰੋਪਰ ਉਹਨਾਂ ਦੀ ਡਿਟੇਲ ਦਿੰਨੇ ਆ। ਇਹ ਦੇਖੋ ਜੀ, ਇਹ ਵਾਲੇ ਬਹੁਤ ਸੋਹਣੇ ਸੂਟ ਹੈ। ਇਸ ਤਰ੍ਹਾਂ ਇਸ ਦੇ ਵਿੱਚ ਔਰਗੈਂਜ਼ਾ ਦਾ ਪੈਚ ਐਡ ਕਰਕੇ ਉਸ ਦੇ ਉੱਪਰ ਵਰਕ ਹੋਇਆ ਵਾ, ਬਹੁਤ ਸੋਹਣੀ ਚੀਜ਼ ਹੈ। ਸਟਾਫ ਇੱਕਦਮ ਵਧੀਆ ਪਿਓਰ ਗੁੱਡ ਕੁਆਲਿਟੀ ਦੇ ਵਿੱਚ ਰਹੂਗਾ। ਤੇ ਚਲੋ ਜੀ ਹੁਣ ਆਪਾਂ ਨਾਲ ਨਾਲ ਇਹਨਾਂ ਨੂੰ ਦੇਖਦੇ ਹਾਂ ਤੇ ਨਾਲ ਨਾਲ ਕਰਦੇ ਹਾਂ ਆਪਾਂ ਇਹਨਾਂ ਦੇ ਰੇਟਾਂ ਦੀ ਗੱਲ।
ਹਾਂਜੀ, ਤੇ ਤੁਸੀਂ ਡਿਸਪਲੇ ਦੇ ਵਿੱਚ ਇੱਕ ਵਾਰੀ ਸੂਟ ਦੇਖ ਲਿਆ, ਮੇਬੀ ਤੁਹਾਨੂੰ ਸਮਝ ਆ ਗਏ ਹੋਣੇ ਆ ਤੇ ਮੇਬੀ ਤੁਹਾਨੂੰ ਹਜੇ ਕੁਝ ਉਦਾਂ ਦੀ ਸਮਝ ਹੈ ਜਿਹੜੀ ਨਹੀਂ ਲੱਗੀ ਹੋਣੀਗੀ। ਚਲੋ ਆਪਾਂ ਹੁਣ ਇੱਕ ਇੱਕ ਸੂਟ ਨੂੰ ਓਪਨ ਕਰਕੇ ਦੇਖਦੇ ਹਾਂ। ਸਭ ਤੋਂ ਪਹਿਲਾਂ ਆ ਜਾਂਦਾ ਹੈ ਜੀ ਲੇਲਨ ਕਾਟਨ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਚੀਜ਼ ਹੈ ਜਿਹੜੀ ਰੈਡੀ ਹੋ ਕੇ ਆਈ ਹੈ। ਐਕਚੁਅਲੀ ਇਹ ਸਾਰੇ ਕੰਮ ਮੇਰੀ ਸਿਸਟਰ ਹੈ, ਉਹ ਕਰਦੀ ਹੈ ਇਹ ਸਾਰਾ। ਜਦੋਂ ਮੈਂ ਗਈ ਬੁਟੀਕ ਦੇ ਉੱਪਰ, ਮੈਂ ਲੇਲਨ ਕਾਟਨ ਦੇ ਸੂਟ ਲੈਣ ਗਈ ਸੀ ਕਿਉਂਕਿ ਮੇਰੇ ਬਾਹਰੋਂ ਕਸਟਮਰਸ ਨੇ ਬਹੁਤ ਜ਼ਿਆਦਾ ਡਿਮਾਂਡ ਕੀਤੀ, ਤੇ ਮੈਂ ਉਹ ਜਦੋਂ ਅੱਜ ਲੈਣ ਗਈ ਤੇ ਮੈਂ ਉੱਥੇ ਇਹ ਰੈਡੀ ਹੋਏ ਸੂਟ ਦੇਖੇ। ਸੱਚੀ ਯਕੀਨ ਮੰਨਿਓ, ਉਹਨੇ ਕਾਫੀ ਜ਼ਿਆਦਾ ਸੇਲ ਕਰਤੇ ਇਹ, ਮੇਰਾ ਦਿਲ ਆ ਗਿਆ ਇਹਨਾਂ ਸੂਟਾਂ ਤੇ। ਤੇ ਮੈਂ ਇਹ ਤਿੰਨ ਪੀਸ ਮੈਨੂੰ ਮਤਲਬ ਦੋ ਕਲਰ ਤਿੰਨ ਤਿੰਨ ਸੂਟ ਮਿਲੇ ਆ ਮੈਨੂੰ, ਦੋ ਰੰਗਾਂ ਦੇ ਵਿੱਚ ਤਿੰਨ ਤਿੰਨ ਹੀ ਉਸਦੇ ਕੋਲੇ ਬਚੇ ਹੋਏ ਸੀ। ਇਹਨਾਂ ਨੂੰ ਆਪਾਂ ਚੱਕ ਲਿਆਂਦਾ। ਇਸ ਦਾ ਆਰਡਰ ਉਸਨੇ ਕਾਫੀ ਜ਼ਿਆਦਾ ਕੁਆਂਟੀਟੀ ਦੇ ਵਿੱਚ ਹੋਰ ਦਿੱਤਾ ਹੋਇਆ। ਜਿੱਦਾਂ ਹੀ ਉਹ ਆ ਜਾਂਦੇ ਆ, ਮਤਲਬ ਇੱਕ ਦੋ ਦਿਨਾਂ ਤੱਕ ਆਪਣੇ ਕੋਲੇ ਆ ਜਾਣਗੇ, ਮੇਰੀ ਸਿਸਟਰ ਕੋਲ ਆ ਜਾਣਗੇ। ਸੋ ਇਹ ਸੂਟ ਤੁਸੀਂ ਲੈਣੇ ਹੋਏ ਤਾਂ ਮੈਨੂੰ ਐਡਵਾਂਸ ਜਲਦੀ ਜਲਦੀ ਬੁਕਿੰਗ ਕਰਾ ਦਿਓ, ਕਿਉਂਕਿ ਆਪਾਂ ਮਤਲਬ ਜੇ ਬੁਕਿੰਗ ਹੋਏਗੀ, ਮੈਨੂੰ ਪਤਾ ਹੋਏਗਾ ਕਿ ਤੁਹਾਨੂੰ ਇਹ ਪਸੰਦ ਹੈ ਜਾਂ ਚੀਜ਼ ਵਧੀਆ ਲੱਗੀ, ਤੇ ਆਪਾਂ ਜਾ ਕੇ ਉਹਨਾਂ ਦੇ ਕੋਲੋਂ ਪਹਿਲਾਂ ਆਪਣੇ ਲਈ ਉਹ ਚੀਜ਼ਾਂ ਚੱਕ ਲਿਆਵਾਂਗੇ। ਸੋ ਚਲੋ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਕਰਦੇ ਹਾਂ ਸ਼ਰਟ ਦੀ ਗੱਲ। ਇਸ ਤਰ੍ਹਾਂ ਇਹ ਡਿਜ਼ਾਈਨ ਹੈ ਸ਼ਰਟ ਦਾ ਲੇਲਨ ਕਾਟਨ ਦੇ ਵਿੱਚ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਆਹ ਇਹਦੇ ਉੱਤੇ ਸੈਂਟਰ ਦੇ ਵਿੱਚ ਨਾ ਦੇਖੋ, ਥੋੜੇ ਥੋੜੇ ਕਰਕੇ ਸਾਰੇ ਸੂਟ ਦੇ ਵਿੱਚ ਇਸ ਤਰ੍ਹਾਂ ਬੂਟੀਆਂ ਦਾ ਡਿਜ਼ਾਈਨ ਹੈ, ਤੇ ਆ ਜੀ ਇਸ ਦੇ ਨੀਚੇ ਬਾਰਡਰ। ਬਹੁਤ ਹੀ ਪਿਆਰਾ, ਬਹੁਤ ਹੀ ਕਲਾਸੀ ਲੁੱਕ ਹੈ ਇਸ ਸੂਟ ਦੀ। ਇਹ ਇਸ ਤਰ੍ਹਾਂ ਹੋ ਸਕਦਾ ਲਾਈਟ ਕਲਰ ਦੇ ਸੂਟ ਤੁਹਾਨੂੰ ਵੀਡੀਓ ਦੇ ਵਿੱਚ ਜਾਂ ਸਕਰੀਨ ਦੇ ਉੱਪਰ ਓਨੇ ਜ਼ਿਆਦਾ ਸੋਹਣੇ ਨਾ ਲੱਗਦੇ ਹੋਣ, ਪਰ ਜਦੋਂ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਇਹਨਾਂ ਨੂੰ ਆਪਣੇ ਸਾਹਮਣੇ ਪਏ ਦੇਖੋਗੇ ਨਾ, ਤੇ ਇਹਨਾਂ ਦੇ ਉੱਪਰ ਇੱਕਦਮ ਫਿਦਾ ਹੋ ਜਾਣ ਨੂੰ ਮਨ ਕਰਦਾ। ਇਹ ਦੇਖੋ, ਇਹ ਇਸ ਦੇ ਨਾਲ ਹੁਣ ਕਰਦੇ ਹਾਂ ਗੱਲ ਬਾਟਮ ਦੀ। ਪਿਓਰ ਲੇਲਨ ਦੀ ਬਾਟਮ ਹੈ ਜੀ ਇਹਦੇ ਨਾਲ, ਬਹੁਤ ਜ਼ਿਆਦਾ ਸਮੂਥ ਕੱਪੜਾ ਹੈ, ਬਹੁਤ ਪਿਆਰਾ ਕੱਪੜਾ ਹੈ, ਤੇ ਇਸ ਦਾ ਲੈਵੈਂਡਰ ਕਲਰ ਰਹਿਣ ਵਾਲਾ ਹੈ, ਠੀਕ ਹੈ। ਔਰਗੈਂਜ਼ਾ ਦਾ ਇਸ ਦੇ ਵਿੱਚ ਪੈਚ ਐਡ ਕੀਤਾ ਹੋਇਆ ਹੈ, ਔਰਗੈਂਜ਼ਾ ਦੇ ਉੱਪਰ ਵਰਕ ਹੋਇਆ ਵਾ। ਇਹ ਇਸ ਦੀ ਬਾਟਮ ਹੈ। ਤੇ ਹੁਣ ਜੇ ਦੁਪੱਟੇ ਦੀ ਗੱਲ ਕਰ ਲਈਏ, ਦੁਪੱਟਾ ਇਸ ਦਾ ਬਹੁਤ ਜ਼ਿਆਦਾ ਸੋਹਣਾ ਹੈ, ਸਮਾਰਟ ਦੁਪੱਟਾ ਹੈ, ਟਸਲਸ ਵਾਲਾ ਦੁਪੱਟਾ ਹੈ। ਇਹ ਦੇਖੋ, ਉਹੀ ਜੋ ਲੇਲਨ ਕਾਟਨ ਦੇ ਤੁਸੀਂ ਪਹਿਲਾਂ ਸੂਟ ਦੇਖੇ ਆ, ਦੁਪੱਟਾ ਸੇਮ ਉਦਾਂ ਰਹੇਗਾ, ਤੇ ਇਸ ਤੇ ਇਹ ਦੇਖੋ ਸਿਲਵਰ ਕਲਰ ਦੀ ਇਸ ਤਰ੍ਹਾਂ ਬਾਰਡਰਿੰਗ ਰਹੂਗੀ, ਬਹੁਤ ਸੋਹਣੀ। ਤੇ ਇਹ ਦੇਖੋ, ਇਸ ਦੇ ਵਿੱਚ ਸੈਲਫ ਦੇ ਇਸ ਤਰ੍ਹਾਂ ਡਿਜ਼ਾਈਨ, ਸੈਂਟਰ ਦੇ ਵਿੱਚ ਅਲੱਗ ਡਿਜ਼ਾਈਨ ਰਹੇਗਾ ਤੇ ਸਾਈਡ ਦੇ ਉੱਪਰ ਅਲੱਗ ਡਿਜ਼ਾਈਨ ਰਹੇਗਾ। I hope ਤੁਹਾਨੂੰ ਸਮਝ ਆ ਗਿਆ ਹੋਣਾ। ਤੇ ਇੱਕ ਵਾਰ ਮੈਂ ਤੁਹਾਨੂੰ ਇਹ ਲੈ ਕੇ ਵੀ ਦਿਖਾ ਦਿੰਨੀ ਆ।
ਲਿਵੈਂਡਰ ਸ਼ੇਡ ਹੈ ਇੱਕ ਇਸ ਦੇ ਵਿੱਚ। ਇਸ ਦੇ ਵਿੱਚ ਫਿਲਹਾਲ ਦੋ ਕਲਰ ਮੌਜੂਦ ਨੇ। ਨੈਕਸਟ ਜਦੋਂ ਵੀ ਉਹ ਆਉਂਦੇ ਨੇ ਆਰਡਰ ਰੈਡੀ ਹੋ ਕੇ, ਤਾਂ ਉਹ ਆਪਾਂ ਨੂੰ ਤੁਰੰਤ ਦੇਖਣਾ ਪਏਗਾ ਕਿ ਕਿਹੜੇ ਕਿਹੜੇ ਕਲਰ ਹੈ ਜਿਹੜੇ ਰੈਡੀ ਹੋ ਕੇ ਆਏ ਹੈ। ਇਹ ਹੈ ਜੀ ਦੁਪੱਟੇ ਦੀ ਫਿਨਿਸ਼ਿੰਗ, ਬਹੁਤ ਸੋਹਣੀ, ਗਰਮੀ ਦੇ ਹਿਸਾਬ ਨਾਲ ਲਾਈਟ ਕਲਰ ਦੇ ਵਿੱਚ ਬਹੁਤ ਪਿਆਰਾ ਕਨਸੈਪਟ ਹੈ। ਇਹ ਇਸ ਦੇ ਟੈਸਲਸ ਨੇ ਤੇ ਇਹ ਇਸ ਦੀ ਲੇਲਨ ਦੀ ਬਾਟਮ ਹੈ। ਸਟਾਕ ਲਿਮਟਿਡ ਹੈ ਜੀ, ਨਾਲ ਦੀ ਨਾਲ ਤੁਸੀਂ ਇਸ ਨੂੰ ਆਪਣਾ ਆਰਡਰ ਦੇ ਕੇ ਬੁੱਕ ਕਰ ਸਕਦੇ ਹੋ। ਹੁਣ ਆਪਾਂ ਇਸ ਦੀ ਰੇਂਜ ਦੀ ਗੱਲ ਕਰ ਲੈਂਦੇ ਹਾਂ, ਇਸ ਦੀ ਪ੍ਰਾਈਸ ਦੀ। ਇਹ ਜੀ ਆਪਾਂ ਨੂੰ 1750 ਰੁਪਏ ਦੇ ਵਿੱਚ ਮਿਲੇਗਾ। ਜਿਸ ਵੀ ਕਸਟਮਰ ਨੂੰ ਪਸੰਦ ਹੋਇਆ, ਤੁਸੀਂ ਇਸ ਨੂੰ ਆਰਡਰ ਕਰ ਸਕਦੇ ਹੋ ਔਰ ਜਦੋਂ ਤੁਹਾਨੂੰ ਰਿਸੀਵ ਹੋਏਗਾ, ਤੁਹਾਨੂੰ ਇਸ ਦੀ ਕੀਮਤ ਔਰ ਇਸ ਦੀ ਕੁਆਲਿਟੀ ਫਿਰ ਪਤਾ ਲੱਗੇਗੀ। ਇਹ ਹੈ ਜੀ। ਅੱਛਾ, ਇੱਕ ਸ਼ੇਡ ਹੁਣ ਆਪਾਂ ਇਸ ਦੇ ਵਿੱਚ, ਇਹ ਤੋਂ ਸੇਮ ਹੀ ਹੋ ਗਿਆ ਜੋ ਮੈਂ ਦੇਖਿਆ ਇਸ ਤਰ੍ਹਾਂ, ਇੱਕ ਵਾਰੀ ਫਿਰ ਤੋਂ ਦੇਖ ਲਓ। ਇਸ ਦੇ ਵਿੱਚ ਔਰਗੈਂਜ਼ਾ ਦਾ ਬਹੁਤ ਸੋਹਣਾ ਕੰਮ ਹੋਇਆ ਵਾ ਤੇ ਇਹਦੇ ਵਿੱਚ ਦੂਜਾ ਰੰਗ ਆ ਜਾਂਦਾ ਹੈ ਪਿੰਕ। ਚਲੋ ਇਹਨੂੰ ਵੀ ਆਪਾਂ ਖੋਲ ਕੇ ਦੇਖ ਲੈਂਦੇ ਹਾਂ, ਪਰ ਜੇ ਮੈਂ ਇਸ ਤਰ੍ਹਾਂ ਸਾਰੇ ਸੂਟ ਖੋਲੂੰਗੀ ਤਾਂ ਫਿਰ ਵੀਡੀਓ ਬੜੀ ਲੰਬੀ ਹੋ ਜਾਣੀ ਹੈ। ਇਹ ਦੇਖੋ ਜੀ, ਸੇਮ ਉਹੀ ਇਸ ਤਰ੍ਹਾਂ ਵਰਕ ਰਹੇਗਾ, ਨਜ਼ਦੀਕ ਤੋਂ ਦੇਖ ਲਓ। ਫੈਬਰਿਕ ਪਿਓਰ ਲੇਲਨ ਕਾਟਨ ਰਹੂਗੀ ਇਹਦੀ ਤੇ ਇਸ ਤਰ੍ਹਾਂ ਵਿੱਚ ਥੋੜਾ ਥੋੜਾ ਐ ਕਰਕੇ ਬੂਟੀਆਂ ਟਾਈਪ ਵਰਕ ਹੋਇਆ ਵਾ। ਦੁਪੱਟਾ ਸੇਮ ਡਿਜ਼ਾਈਨ 'ਚ, ਬਸ ਕਲਰ ਬਦਲ ਗਿਆ, ਉਹੀ ਜੀ ਸਿਲਵਰ ਇਸ ਦੀ ਸਾਈਡ ਦੇ ਉੱਪਰ ਇਸ ਤਰ੍ਹਾਂ, ਤੇ ਲੇਲਨ ਕਾਟਨ ਦਾ ਹੀ ਦੁਪੱਟਾ ਹੈ, ਲੇਲਨ ਦੀ ਬਾਟਮ ਹੈ ਇਸ ਦੀ, ਉਹੀ ਟਸਲਸ ਲੱਗੇ ਹੋਏ ਹੈ। ਸਮਾਰਟ ਦੁਪੱਟਾ ਹੈ ਜੀ। ਇਹ ਦੇਖੋ, ਜਿਨ੍ਹਾਂ ਨੂੰ ਵੀ ਇਹ ਸੂਟ ਪਸੰਦ ਆ ਰਿਹਾ, ਤੁਸੀਂ ਆਪਣੇ ਆਰਡਰ ਹੈ ਜਿਹੜੇ ਨਾਲ ਦੀ ਨਾਲ ਬੁੱਕ ਕਰਾ ਸਕਦੇ ਹੋ, ਕਿਉਂਕਿ ਇਹ ਲਿਮਟਿਡ ਸਟਾਕ ਹੈ ਤੇ ਬਹੁਤ ਜ਼ਿਆਦਾ ਪਿਆਰਾ ਤੇ ਬਹੁਤ ਜ਼ਿਆਦਾ ਸੋਹਣਾ ਕਨਸੈਪਟ ਹੈ। ਸ਼ਿਪਿੰਗ ਫ੍ਰੀ ਰਹੇਗੀ ਜੀ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣੀ ਭੁੱਲ ਗਈ, ਸ਼ਿਪਿੰਗ ਫ੍ਰੀ ਰਹੇਗੀ। ਅੱਛਾ, ਇਹ ਤੁਸੀਂ ਬਾਟਮ ਵੀ ਦੇਖ ਲਓ, ਇਹ ਸ਼ਰਟ ਹੈ ਤੇ ਇਹ ਇਸ ਦੇ ਨਾਲ ਇਸ ਤਰ੍ਹਾਂ ਬਾਟਮ ਜਾਏਗੀ। ਬਹੁਤ ਸੋਹਣੀ ਪਿਆਰੀ ਆਈਟਮ ਹੈ ਜੀ। ਇਸ ਦੇ ਵਿੱਚ ਹੋਰ ਵੀ ਦੋ ਚਾਰ ਰੰਗ ਮੇ ਬੀ ਰੈਡੀ ਹੋ ਕੇ ਆ ਜਾਣਗੇ। ਤੇ ਹੁਣ ਆਪਾਂ ਜਿਹੜੀ ਗੱਲ ਕਰਦੇ ਹਾਂ ਲੇਲਨ ਕਾਟਨ ਦੇ ਵਿੱਚ ਬੜੇ ਲਾਈਟ ਕਲਰ ਦੇ ਵਿੱਚ ਜਿਹੜੇ ਦੋ ਪੀਸ ਰੈਡੀ ਹੋ ਕੇ ਆਪਣੇ ਕੋਲ ਆਏ ਹੈ। ਇਹ ਦੇਖੋ ਜੀ, ਬੜੇ ਹੀ ਪਿਆਰਾ। ਰੇਂਜ ਇਹਨਾਂ ਦੀ ਸਾਰਿਆਂ ਦੀ ਸੇਮ ਰਹਿਣ ਵਾਲੀ ਹੈ ਜੀ। ਬਹੁਤ ਸੋਹਣਾ ਸੂਟ ਹੈ। ਇਹ ਦੇਖੋ, ਇਹਦੀ ਬੈਕ ਤੇ ਵੀ ਬਾਰਡਰ ਹੈ, ਇਸ ਤਰ੍ਹਾਂ ਬੈਕ ਤੇ ਵੀ ਡਿਜ਼ਾਈਨ ਤੇ ਬਾਰਡਰ ਹੈ। ਆਊਟਲਾਈਨਿੰਗ ਹੈਂਡ ਵਰਕ ਹੋਇਆ ਵਾ ਜੀ, ਇਸ ਦੇ ਉੱਪਰ ਆਊਟਲਾਈਨ ਹੋਈ ਵੀ ਹੈ।
ਇਹ ਇਸ ਦੀਆਂ ਬਾਜੂ ਨੇ ਤੇ ਬੈਕ ਸਾਈਡ ਵੀ ਇਸ ਤੇ ਇਸ ਤਰ੍ਹਾਂ ਬਾਰਡਰ ਰਹੇਗਾ। ਬਹੁਤ ਹੀ ਜ਼ਿਆਦਾ ਪਿਆਰਾ ਪੀਸ ਹੈ ਇਹ, ਮੇਬੀ ਤੁਹਾਨੂੰ ਸਮਝ ਆ ਗਿਆ ਹੋਣਾ ਹੈ ਨਾ। ਇਸ ਦੇ ਨਾਲ ਆਫ ਵਾਈਟ ਕਾਟਨ the bottom ਜਾਏਗੀ। ਤੇ ਹੁਣ ਇਸ ਤੇ ਦੁਪੱਟੇ ਦੀ ਗੱਲ ਕਰ ਲੈਂਦੇ ਹਾਂ। ਦੁਪੱਟਾ ਵੀ ਇਸ ਦਾ ਬਹੁਤ ਸੋਹਣਾ ਹੈ, ਸਮਾਰਟ ਦੁਪੱਟਾ ਹੈ। ਸਭ ਤੋਂ ਜ਼ਿਆਦਾ ਚੀਜ਼ ਹੈ ਕਿ ਇਹਨਾਂ ਸੂਟਾਂ ਦੇ ਨਾਲ ਦੁਪੱਟੇ ਬਹੁਤ ਸੋਹਣੇ ਹੈ ਜੀ। ਇਹ ਦੇਖੋ, ਡਿਜੀਟਲ ਪ੍ਰਿੰਟ ਦਾ ਦੁਪੱਟਾ ਹੈ, ਇਸ ਤਰ੍ਹਾਂ ਬਾਰਡਰ ਰਹੇਗਾ ਤੇ ਇਹ ਇਸ ਦਾ ਸੈਂਟਰ ਤੇ ਇਸ ਤੇ ਬਾਰਡਰ ਦੇ ਉੱਪਰ ਇਸ ਤਰ੍ਹਾਂ ਫਲਾਵਰਸ ਤੇ ਫਿਰ ਉਸ ਤੋਂ ਬਾਅਦ ਬਾਰਡਰ। ਬਹੁਤ ਹੀ ਜ਼ਿਆਦਾ ਪਿਆਰੇ ਸੂਟ ਲੱਗੇ ਜੀ। ਮੈਂ ਸੋਚਿਆ ਕਿ ਚਲੋ ਇਹ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਆ, ਕਿਉਂਕਿ ਮੈਨੂੰ ਖੁਦ ਨੂੰ ਬਹੁਤ ਸੋਹਣੇ ਲੱਗੇ ਗਰਮੀਆਂ ਦੇ ਲਈ। ਮੈਂ ਆਪਣੇ ਲਈ ਵੀ ਇਹ ਚੀਜ਼ ਦੇਖੂੰਗੀ, ਮੈਂ ਆਪਣੇ ਮਾਸੀ ਜੀ ਨੂੰ, ਆਪਣੇ ਰਿਲੇਟਿਵਸ, ਮੇਰੀ ਸਿਸਟਰ ਨੂੰ ਵੀ ਮੈਂ ਬੋਲਿਆ ਹੋਇਆ ਕਿ ਇਹ ਸੂਟ ਆਪਾਂ ਖੁਦ ਵੀ ਸਟਿਚ ਕਰਾਵਾਂਗੇ। ਇਹ ਦੇਖੋ, ਇਹ ਹੈ ਜੀ ਇਸ ਦੀ ਫਾਈਨਲ ਲੁੱਕ। ਮੇਬੀ ਅੱਜ ਕੈਮਰਾ ਨਾ ਥੋੜਾ ਐਡਜਸਟ ਕਰਨ ਦੇ ਵਿੱਚ ਉੱਪਰ ਚਲਾ ਗਿਆ, ਸੋ ਤਾਂ ਹੀ ਮੈਂ ਤੁਹਾਨੂੰ ਉੱਪਰ ਚੱਕ ਚੱਕ ਕੇ ਚੀਜ਼ਾਂ ਇਸ ਤਰ੍ਹਾਂ ਦਿਖਾ ਰਹੀ ਹਾਂ, ਔਰ ਹਿੰਮਤ ਨਹੀਂ ਹੈ ਕਿ ਮੈਂ ਕੈਮਰਾ ਦੁਬਾਰਾ ਐਡਜਸਟ ਕਰ ਲਾਂ। ਇਸ ਦੇ ਵਿੱਚ ਜਲਦੀ ਜਲਦੀ ਦੇਖਦੇ ਹਾਂ, because 7 7.5 minute the video ਜਿਹੜੀ ਆਲਰੇਡੀ ਹੋ ਚੁੱਕੀ ਹੈ। ਇਹਦੇ ਵਿੱਚ ਦੂਜੀ ਸ਼ੇਡ ਦੇਖ ਲਓ, ਬੇਸ ਆਫ ਵਾਈਟ ਹੀ ਰਹੂਗਾ, ਵਿੱਚ ਬਸ ਜਿਹੜਾ ਕਲਰ ਹੈ ਉਹ ਥੋੜਾ ਇਹਦੇ 'ਚ ਗ੍ਰੇ ਹੋ ਗਿਆ, ਕਲਰ ਦਾ ਹੀ ਫਰਕ ਰਹੂਗਾ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਪਿਆਰਾ। ਆ ਦੇਖੋ, ਇਸ ਤਰ੍ਹਾਂ ਨੀਚੇ ਬਾਰਡਰ ਤੇ ਇਸ ਤੇ ਨੈਕ ਦੇ ਉੱਪਰ ਵਰਕ ਰਹੇਗਾ, ਇਹ ਵਾਲਾ ਨੈਕ ਦੇ ਉੱਪਰ ਡਿਜ਼ਾਈਨ ਰਹੇਗਾ ਤੇ ਇਸ ਦੀ ਬੈਕ ਸਾਈਡ ਵੀ। ਅੱਛਾ, ਪਿਓਰ ਲਿਲਨ ਕਾਟਨ ਹੈ ਜੀ ਇਹ, ਬਹੁਤ ਅੱਛਾ ਫੈਬਰਿਕ ਹੈ, ਬਹੁਤ ਗੁੱਡ ਕੁਆਲਿਟੀ ਦੇ ਵਿੱਚ ਹੈ। ਸੇਮ ਬੈਕ ਵੀ ਇਹਦੀ ਇਸ ਤਰ੍ਹਾਂ ਹੀ ਰਹੇਗੀ, ਬਾਰਡਰ ਤੇ ਬਾਜੂ ਆ ਗਏ, ਬੈਕ ਵੀ ਬਾਰਡਰ ਰਹੇਗਾ ਤੇ ਫਰੰਟ ਤੇ ਬਾਰਡਰ, ਤੇ ਬਾਰਡਰ ਦੇ ਨਾਲ ਇਹ ਤੁਹਾਨੂੰ ਨੈਕ ਦੇ ਉੱਪਰ ਇਸ ਦਾ ਡਿਜ਼ਾਈਨ ਮਿਲੇਗਾ। ਤੇ ਇਸ ਦੇ ਵਿੱਚ ਸਾਰੇ ਦੇ ਵਿੱਚ ਇਹ ਦੇਖੋ ਬੂਟੀਆਂ ਵੀ ਮਿਲਣਗੀਆਂ ਤੁਹਾਨੂੰ, ਇਹ ਸਾਰੇ ਦੇ ਵਿੱਚ ਆਲ ਓਵਰ ਬੂਟੀਆਂ ਮਿਲਣਗੀਆਂ। ਬਹੁਤ ਜ਼ਿਆਦਾ ਪਿਆਰੀ ਚੀਜ਼ ਹੈ ਜੀ, ਜਿਹਨੂੰ ਆਪਾਂ ਸਰਦਾਰੀ ਕਹਿ ਦਿੰਦੇ ਹਾਂ ਨਾ, ਗੁੱਡ ਕੁਆਲਿਟੀ, ਪੂਰੀ ਸਰਦਾਰੀ ਵਾਲੀ ਚੀਜ਼ ਹੈ, ਜੋ ਪਹਿਲੀ ਨਜ਼ਰ 'ਚ ਭਾ ਜਾਣ ਵਾਲੀ ਚੀਜ਼ ਹੈ, ਇਹ ਉਹ ਹੈ ਜੀ। ਇਸ ਦੇ ਨਾਲ ਆਫ ਵਾਈਟ ਸੇਮ ਕਾਟਨ the bottom ਜਾਏਗੀ, ਸੇਮ ਬਾਟਮ ਤੇ ਦੁਪੱਟਾ ਇਸ ਦੇ ਨਾਲ ਬਹੁਤ ਪਿਆਰਾ ਦੁਪੱਟਾ ਹੈ ਜੀ। ਰੇਂਜ ਇਹਨਾਂ ਸੂਟਾਂ ਦੀ ਸਾਰਿਆਂ ਦੀ, ਇਹਨਾਂ ਵਾਲਿਆਂ ਦੀ ਸੇਮ ਹੈ। ਲਿਲਨ ਕਾਟਨ ਦੀ ਆਪਾਂ ਅਲੱਗ ਤੋਂ ਗੱਲ ਕਰਦੇ ਹਾਂ। ਦੇਖੋ ਜੀ ਦੁਪੱਟਾ ਦੇਖੋ ਤੁਸੀਂ, ਮਤਲਬ ਇਹ ਚੀਜ਼ਾਂ ਜਦੋਂ ਵੀ ਅਸੀਂ ਕਿਸੇ ਨੂੰ ਪਾਏ ਹੋਏ ਦੇਖਦੇ ਹਾਂ ਨਾ, ਤਾਂ ਇੱਕਦਮ ਸਾਨੂੰ ਇੱਕ ਸਰਦਾਰੀ ਵਾਈਬ ਆਉਂਦੀ ਹੈ ਕਿ ਇਹ ਸਰਦਾਰੀ ਜਿਹੀਆਂ ਚੀਜ਼ਾਂ ਨੇ। ਇਹ ਦੇਖੋ, ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਪਿਆਰਾ ਸੂਟ ਹੈ। ਗਰਮੀ ਦੇ ਵਿੱਚ ਇਹੋ ਜਿਹੇ ਲਾਈਟ ਕਲਰ ਹੀ ਚੰਗੇ ਲੱਗਦੇ ਆ, ਸੋ ਬਹੁਤ ਸੋਹਣੇ ਲੱਗੇ ਜੀ ਮੈਨੂੰ। ਮਤਲਬ ਸਿਸਟਰ ਦੀ ਚੀਜ਼ ਦੇ ਉੱਪਰ ਮਤਲਬ ਦੱਬਾ ਮਾਰਨਾ ਕਹਿ ਸਕਦੇ ਹੋ ਤੁਸੀਂ ਕਿ ਮੈਂ ਬੁਟੀਕ ਤੇ ਗਈ ਸੀਗੀ ਹੋਰ ਸੂਟ ਲੈਣ, ਇਹ ਭੈਣ ਨੇ ਆਪਣੀ ਮਤਲਬ ਚੁਆਇਸ ਲਈ ਜਿਵੇਂ ਰੱਖੇ ਸੀ ਤੇ ਮੈਨੂੰ ਲੱਗੇ ਕਿ ਮੈਨੂੰ ਬਹੁਤ ਸੋਹਣੀ ਚੀਜ਼ ਹੈ, ਤੁਹਾਡੇ ਨਾਲ ਸ਼ੇਅਰ ਕਰਨੀ ਚਾਹੀਦੀ ਹੈ, ਆਪਣੇ ਕਸਟਮਰਸ ਨੂੰ ਦਿਖਾਣੀ ਚਾਹੀਦੀ ਹੈ, ਤੇ ਮੈਂ ਉਹਦੇ ਕੋਲੋਂ ਜ਼ਬਰਦਸਤੀ ਚੱਕ ਕੇ ਲੈ ਕੇ ਆਈ ਹਾਂ। ਤੇ ਇਹ ਹੈ ਜੀ ਪਿਓਰ ਲੇਲਨ ਕਾਟਨ ਦਾ ਦੁਪੱਟਾ, ਲੇਲਨ ਕਾਟਨ ਦਾ ਸੂਟ ਹੈ, ਲੇਲਨ ਕਾਟਨ ਦੀ ਹੀ ਬਾਟਮ ਰਹੇਗੀ, ਅੱਛੀ ਕੁਆਲਿਟੀ ਦੇ ਵਿੱਚ ਹੈ। ਤੇ ਹੁਣ ਆ ਜਾਂਦੇ ਆ ਜੀ ਆਪਣੇ ਜੋ ਆਪਾਂ ਇਹ ਵਾਲੇ ਆਰਡਰ ਜਿਹੜੇ ਕੀਤੇ ਹੋਏ ਸੀ ਕਸਟਮਰਸ ਨੇ, ਖਤਮ ਹੋ ਗਏ ਸੀ ਤੇ ਆਪਾਂ ਇਸ ਨੂੰ ਰੀਸਟਾਕ ਕੀਤਾ ਹੈਗਾ। ਐਕਚੁਅਲੀ ਇਹਨਾਂ ਨੂੰ ਹੀ ਲੱਭਣ ਮੈਂ ਅੱਜ ਗਈ ਸੀਗੀ ਤੇ ਇਹਦੇ ਵਿੱਚ ਜੀ ਥੋੜਾ ਜਿਹਾ ਚੇਂਜ ਆ ਗਿਆ। ਜਿਹੜੇ ਤੁਸੀਂ ਕਸਟਮਰ ਨੂੰ ਉਹ ਵਾਲੇ ਉਹ ਸਾਰੀ ਸ਼ਰਟ ਦੇ ਉੱਪਰ ਵਰਕ ਨਹੀਂ ਪਸੰਦ ਸੀ, ਉਹ ਇਹ ਵੀ ਲੈ ਸਕਦੇ ਹੋ। ਇਹ ਲੈਮਨ ਯੈਲੋ ਹੈ ਜੀ, ਆਲ ਓਵਰ ਹੈ, ਸਾਰੇ ਦੇ ਵਿੱਚ ਇਸ ਤਰ੍ਹਾਂ ਕਰਕੇ ਇਸ ਤੇ ਫਲਾਵਰ ਦਾ ਵਰਕ ਰਹੂਗਾ ਤੇ ਨੀਚੇ ਇਸ ਤੇ ਬਾਰਡਰ ਬਹੁਤ ਸੋਹਣਾ ਬਣਿਆ ਹੋਇਆ, ਨੀਚੇ ਕੱਟ ਵਰਕ ਵੀ ਦਿੱਤਾ ਹੋਇਆ, ਕੱਟ ਵਰਕ ਦੇ ਵਿੱਚ ਇਸ ਤਰ੍ਹਾਂ ਬਾਰਡਰ ਤੇ ਇਸ ਦੀ ਬੈਕ ਸਾਈਡ ਦੇ ਉੱਪਰ ਇਸ ਤਰ੍ਹਾਂ ਡਾਟਸ ਰਹਿਣਗੇ। ਇਹ ਵੀ ਪਿਓਰ ਲੇਲਨ ਦੇ ਵਿੱਚ ਹੈ ਜੀ, ਇਹ ਦੇਖੋ। ਤੇ ਇਸ ਦੇ ਨਾਲ ਜਿਹੜੀ ਲੇਲਨ ਦੀ ਬਾਟਮ ਹੈ ਪਲੇਨ ਰਹੇਗੀ, ਇਹ ਦੇਖੋ। ਜਲਦੀ ਜਲਦੀ ਤੁਸੀਂ ਆਪਣੇ ਆਰਡਰ ਬੁੱਕ ਕਰਨ ਲਈ ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿਖਾਈ ਦੇ ਰਿਹਾ ਹੋਣਾ, ਤੁਸੀਂ ਆਪਣੇ ਆਰਡਰ ਬੁੱਕ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ। ਤੇ ਇਸ ਦੇ ਨਾਲ ਦੁਪੱਟਾ, ਇਸ ਦੁਪੱਟੇ ਦੇ ਫੈਨ ਨੇ ਸਾਰੇ, ਇਸ ਦੁਪੱਟੇ ਦੀ ਵਜ੍ਹਾ ਨਾਲ ਇਹ ਸੂਟ ਹੈ ਜਿਹੜੇ ਵਾਰ-ਵਾਰ ਆਰਡਰ ਲੱਗ ਰਹੇ ਨੇ। ਟਸਲਸ ਵਾਲਾ ਸਮਾਰਟ ਦੁਪੱਟਾ ਹੈ ਜੀ, ਇਸ ਦਾ ਮਲਟੀ ਕਲਰ ਦੇ ਵਿੱਚ ਡਿਜੀਟਲ ਪ੍ਰਿੰਟਿੰਗ ਦਾ ਦੁਪੱਟਾ। ਇਹੀ ਸੂਟ ਨੂੰ ਹੈ ਜਿਹੜੇ ਚਾਰ ਚੰਦ ਲਗਾਉਂਦੇ ਆ। ਮੇਨ ਗੱਲ ਦੁਪੱਟੇ ਤੇ ਹੀ ਆ ਕੇ ਖੜ ਜਾਂਦੀ ਹੈ ਸਾਰੇ ਸੂਟ ਦੀ। ਤੇ ਇਹ ਹੈ ਜੀ ਇਸ ਦਾ ਇੱਕ ਵਾਰੀ ਫਿਰ ਤੋਂ ਦੇਖ ਲਓ, ਬਾਰਡਰ ਦੇ ਉੱਪਰ ਡਿਜ਼ਾਈਨ ਤੇ ਇਹ ਸਾਰੇ ਦੇ ਵਿੱਚ ਇਸ ਤਰ੍ਹਾਂ ਕਰਕੇ ਫਲਾਵਰ, ਜਿਹਨੂੰ ਆਪਾਂ ਬੂਟੀਆਂ ਵੀ ਕਹਿ ਦਿੰਦੇ ਆ, ਸਾਰੇ ਸੂਟ ਦੇ ਵਿੱਚ ਬੂਟੀਆਂ ਪਾਈਆਂ ਹੋਈਆਂ ਤੇ ਸੈਲਫ ਦਾ ਇਸ ਦਾ ਜੋ ਪ੍ਰਿੰਟ ਹੈ, ਸੈਲਫ ਡਿਜ਼ਾਈਨ, ਉਹ ਇਸ ਤਰ੍ਹਾਂ ਕਰਕੇ ਡਾਟਸ ਰਹਿਣ ਵਾਲੇ ਹੈ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਜਲਦੀ ਜਲਦੀ ਦੂਜੇ ਰੰਗ ਵੀ ਦੇਖ ਲੈਂਦੇ ਆ। ਇਹ ਪੀਚ ਹੈ ਜੀ ਆਲ ਓਵਰ, ਇਹ ਵੀ ਮੈਂ ਤੁਹਾਨੂੰ ਦਿਖਾਈ ਦਿੰਨੀ ਹੈ। ਅੱਛਾ, ਇਹਦੇ ਉੱਪਰ ਵੀ ਸੇਮ ਵਰਕ ਹੈ, ਇਹ ਵਰਕ ਇਸ ਤਰ੍ਹਾਂ ਰਿਪੀਟ ਹੋਏ ਹੈਗੇ ਦੁਬਾਰਾ, ਸੇਮ ਇੱਕ ਨਾ ਪੈਨਲ ਦੇ ਵਿੱਚ ਨਹੀਂ ਹੋਏਗੀ, ਜੋ ਤੁਸੀਂ ਪਹਿਲਾਂ ਦੇਖੀ ਉਹ ਸੇਮ ਸੇਮ ਨਹੀਂ ਹੋਏਗੇ, ਥੋੜਾ ਜਿਹਾ ਡਿਜ਼ਾਈਨ ਚੇਂਜ ਕਰਤਾ ਤੇ ਸੇਮ ਵੀ ਮਿਲ ਜਾਣਗੇ। ਜੇ ਤੁਸੀਂ ਕਹੋ ਕਿ ਸੇਮ ਲੈਣੇ ਤਾਂ ਸੇਮ ਵੀ ਹੈਗੇ ਆ, ਸੇਮ ਵੀ ਮਿਲ ਜਾਣਗੇ, ਪਰ ਬੜੇ ਹੀ ਲਿਮਟਿਡ ਸਟਾਕ ਹੈ। ਇਹ ਦੁਬਾਰਾ ਮਿਲੇ ਇਸ ਦੀ ਕੋਈ ਗਾਰੰਟੀ ਨਹੀਂ ਹੈ, ਕਿਉਂਕਿ ਜਿੰਨੇ ਕਿ ਇਹ ਸਿਸਟਰ ਨੇ ਕਾਫੀ ਕੁਆਂਟੀਟੀ 'ਚ ਮੰਗਾਏ ਸੀ, ਜਿੰਨੇ ਕੁ ਉਸ ਕੋਲ ਪਏ ਸੀ, ਇੱਕ ਵਾਰ ਮੈਂ ਸਾਰੇ ਚੁੱਕ ਲਿਆਂਦੇ ਆ। ਇਹ ਦੇਖੋ ਜੀ, ਸੇਮ ਉਹੀ ਡਿਜ਼ਾਈਨ ਹੈ, ਬਸ ਰੰਗ ਇਸ ਦਾ ਪੀਚ ਹੈ ਤੇ ਬਹੁਤ ਹੀ ਲਾਈਟ ਤੇ ਪਿਆਰਾ ਕਲਰ ਹੈ।
ਵਰਕ ਤੁਸੀਂ ਦੇਖ ਲਿਆ ਹੋਣਾ। ਇਹ ਇਸ ਦੇ ਨਾਲ ਬਾਟਮ ਜਾਏਗੀ ਪਲੇਨ, ਦੇਖ ਲਓ, ਇਸ ਦੇ ਨਾਲ ਪਲੇਨ ਲਿਲਨ ਦੀ ਬਾਟਮ ਹੈ, ਲਿਲਨ ਕਾਟਨ ਦੇ ਸੂਟ ਹੈ। ਇਹ ਦੇਖੋ ਜੀ, ਇਹ ਇਸ ਦਾ ਦੁਪੱਟਾ ਹੈ। ਬਾਰਡਰ ਇਸ ਦਾ ਹਮੇਸ਼ਾ ਵਰਕ ਦੇ ਨਾਲ ਹਾਈਲਾਈਟ ਰਹੇਗਾ ਜੀ। ਬੇਸ ਆ ਦੁਪੱਟੇ ਦਾ ਸੂਟ ਦੇ ਨਾਲ ਦਾ, ਜਿਵੇਂ ਇਸ ਦਾ ਪੀਚ ਪਿੰਕ ਹੈ ਤਾਂ ਇਹਦਾ ਬੇਸ ਹੈ ਜਿਹੜਾ ਉਸੇ ਤਰ੍ਹਾਂ ਰਹੇਗਾ। ਇਹ ਦੇਖੋ, ਇਸ ਤੇ ਵੀ ਟਸਲਸ ਨੇ, ਸੇਮ ਦੁਪੱਟਾ ਸੇਮ ਹੀ ਹੈ। ਹੁਣ ਜਲਦੀ ਜਲਦੀ ਆਪਾਂ ਇਹਦੇ ਬਾਕੀ ਦੇ ਰੰਗ ਦੇਖ ਲੈਂਦੇ ਹਾਂ ਕਿਉਂਕਿ ਵੀਡੀਓ ਕਾਫੀ ਲੰਬੀ ਹੋ ਗਈ ਹੈ। ਇਹਦੇ ਨਾਲ ਜੀ ਸੇਮ ਇਹ ਉਹ ਸੂਟ ਹੈ ਜਿਹੜੇ ਸੈਂਟਰ ਦੇ ਵਿੱਚ ਜਿਨ੍ਹਾਂ ਦਾ ਵਰਕ ਨੈਕ ਤੱਕ ਹੈ। ਲਓ ਜੀ, ਜਲਦੀ ਜਲਦੀ ਦੇਖ ਲਓ, ਇਹਨਾਂ ਦੇ ਨਾਲ ਮੈਚਿੰਗ ਬਾਟਮ ਜਾਣਗੀਆਂ। Shirt off white cream base ਰਹੇਗਾ ਤੇ ਇਹ ਇਸ ਦਾ ਵਰਕ ਹੈ। ਇਹ ਨੀਚੇ ਦੇਖੋ, ਇੱਥੋਂ ਲੈ ਕੇ ਇਹ ਆਰੀ ਵਰਕ ਹੋਇਆ ਜੀ। ਅੱਛਾ, ਦੋ ਸਾਰੇ ਸੂਟਾਂ ਦੇ ਉੱਪਰ ਆਰੀ ਦਾ ਵਰਕ ਹੋਇਆ ਵੈ। ਇਹ ਨੈਕ ਤੱਕ ਡਿਜ਼ਾਈਨ ਹੈ ਇਸ ਤਰ੍ਹਾਂ ਤੇ ਇਸ ਦੇ ਡਾਟਸ ਰਹਿਣਗੇ ਸਲੀਵਸ ਦੇ ਉੱਤੇ ਤੇ ਬੈਕ ਤੇ। ਇਹ ਇਸ ਦਾ ਦੁਪੱਟਾ, ਇਹ ਇਸ ਦਾ ਪੀਕੌਕ ਬਾਟਮ ਹੈ। ਇਹ ਇਸ ਦੇ ਨਾਲ ਮੈਚਿੰਗ ਦੇ ਵਿੱਚ ਜਾਣ ਵਾਲਾ ਹੈ, ਇਹ ਮੈਚਿੰਗ ਹੈ। ਇਹ ਇਸ ਦਾ ਦੁਪੱਟਾ। ਇਹਨਾਂ ਦੀ ਰੇਂਜ ਜੀ 1450 ਰੁਪਏ ਰਹਿਣ ਜਾ ਰਹੀ ਹੈ, ਸ਼ਿਪਿੰਗ ਤੁਹਾਨੂੰ ਫ੍ਰੀ ਮਿਲੇਗੀ। ਇਸ ਦੇ ਵਿੱਚ ਇੱਕ ਕਲਰ ਮਹਿੰਦੀ ਆ ਜਾਂਦਾ ਹੈ। ਜਲਦੀ ਜਲਦੀ ਮੈਂ ਤੁਹਾਨੂੰ ਰੰਗ ਦਿਖਾ ਦਿੰਨੀ ਹਾਂ। ਇਹ ਹੈ ਸੇਮ ਉਹੀ ਵਰਕ ਸੈਂਟਰ ਵਾਲਾ ਤੇ ਇਹ ਇਹਦੇ ਨਾਲ ਮਹਿੰਦੀ ਜੋ ਮੈਂ ਪਾਇਆ ਹੋਇਆ ਸੇਮ ਰੰਗ, ਇਹ ਮਹਿੰਦੀ ਬਾਟਮ ਹੈ ਇਹਦੇ ਨਾਲ ਤੇ ਇਹਦੇ ਨਾਲ ਇਸ ਤਰ੍ਹਾਂ ਮਹਿੰਦੀ ਬਾਰਡਰ ਵਾਲਾ ਦੁਪੱਟਾ ਜਾਏਗਾ। ਹੁਣ ਮੈਂ ਇਸ ਨੂੰ ਨਹੀਂ ਖੋਲੂੰਗੀ, ਨਹੀਂ ਤਾਂ ਫਿਰ ਕਾਫੀ ਜ਼ਿਆਦਾ ਲੰਬਾ ਚੌੜਾ ਕੰਮ ਹੋ ਜਾਣਾ ਹੈਗਾ, ਗੱਲਾਂ ਬਾਤਾਂ ਦਾ ਸਿਲਸਿਲਾ, ਤੇ ਵੀਡੀਓ ਫਿਰ ਬਹੁਤ ਲੰਬੀ ਹੋ ਜਾਣੀ ਹੈ। ਸਕਰੀਨ ਦੇ ਉੱਪਰ ਨੰਬਰ ਤੁਹਾਨੂੰ ਦਿਖ ਰਿਹਾ ਜੀ, ਤੁਸੀਂ ਆਪਣੇ ਆਰਡਰ ਬੁੱਕ ਕਰਕੇ ਸ਼ਾਪਿੰਗ ਦੇ ਵਿੱਚ ਯੋਗਦਾਨ ਪਾ ਸਕਦੇ ਹੋ। ਇਹ ਦੇਖੋ, ਇਹਦੇ ਨਾਲ ਹੈ ਮਸਟਰਡ ਬਾਟਮ। ਇਹ ਹੈ ਇਸ ਦੀ bottom matching, off white base. ਇਹ ਸਾਰੇ ਦੇ ਉੱਪਰ ਇਸ ਤਰ੍ਹਾਂ ਆਰੀ ਦਾ ਵਰਕ ਹੋਇਆ ਲਿਲਨ ਕਾਟਨ ਤੇ। ਇਹ ਤੁਹਾਨੂੰ ਡਿਸਕਾਊਂਟ ਤੇ ਮਿਲ ਰਿਹਾ ਸੂਟ ਹੈ ਤੇ ਇਹ ਇਸ ਦੇ ਨਾਲ ਯੈਲੋ ਇਸ ਤਰ੍ਹਾਂ ਉਹੀ ਟਸਲਸ ਵਾਲਾ ਦੁਪੱਟਾ। ਹੁਣ ਇਹਦੇ ਵਿੱਚ ਅਗਲਾ ਰੰਗ ਆ ਜਾਂਦਾ ਹੈ ਮੈਰੂਨ। ਹਾਂਜੀ, ਅਗਲਾ ਰੰਗ ਆ ਜਾਂਦਾ ਜੀ ਮੈਰੂਨ, ਸੇਮ ਵਰਕ ਹੋਇਆ ਵਾ ਇਸੇ ਤਰ੍ਹਾਂ। ਇਹ ਮੈਰੂਨ ਬਾਟਮ ਹੈ, ਲੇਲਨ ਪਿਓਰ ਕਾਟਨ ਹੈ, ਸਟਾਫ ਫੈਬਰਿਕ ਇੱਕ ਹੀ ਰਹੇਗਾ, ਲੇਲਨ ਕਾਟਨ ਪਿਓਰ। ਤੇ ਇਹ ਵਾਲਾ ਇਸ ਦੇ ਨਾਲ ਦੁਪੱਟਾ ਹੈਗਾ।
ਇਸ ਤਰ੍ਹਾਂ ਇਹ ਮੈਰੂਨ ਦੁਪੱਟਾ ਹੈ, ਲੇਲਨ ਕਾਟਨ ਦਾ ਹੀ ਦੁਪੱਟਾ ਹੈ ਜੀ ਨਾਲ। ਇਹ ਲੈਮਨ ਯੈਲੋ ਹੈ ਜੀ। ਇਹ ਤੁਸੀਂ ਪਹਿਲਾਂ ਵੀ ਵੀਡੀਓਜ਼ ਦੇ ਵਿੱਚ ਦੇਖੇ ਹੋਣੇ ਆ, ਇਹ ਕਸਟਮਰਸ ਦੇ ਬੁੱਕ ਹੋਏ ਵੇ ਹੈ। ਇਹ ਵੀ ਤੁਸੀਂ ਇਹਦੇ ਨਾਲ ਸੇਮ ਦੁਪੱਟਾ ਜਾਏਗਾ, ਸੇਮ ਉਸੇ ਤਰ੍ਹਾਂ ਬਾਰਡਰ ਇਸ ਦਾ ਯੈਲੋ ਹੋਏਗਾ ਦੁਪੱਟੇ ਦਾ। ਤੇ ਇਹ ਸੈਂਟਰ ਪੈਨਲਸ ਵਾਲੇ ਉਹ ਹੈਗੇ ਫਲਾਵਰਸ, ਇਹ ਬਾਰਡਰ ਵਾਲੇ ਨਹੀਂ ਹੈ। ਤੇ ਇੱਕ ਇਹਨਾਂ ਦੇ ਵਿੱਚ ਕਲਰ ਹੈਗਾ, ਹਾਂਜੀ, ਆਪਾਂ ਪਿੰਕ ਵਾਲਾ ਵੀ ਦੇਖ ਲੈਂਦੇ ਹਾਂ। ਇੱਕ ਤੋਂ ਨਾ ਇਹਨਾਂ ਦੇ ਸੂਟਾਂ ਦੇ ਉੱਪਰ ਵਰਕ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਸੋਹਣੀ ਹੈ। ਥ੍ਰੈਡ ਵਰਕ ਹੋਇਆ ਜੀ ਆਰੀ ਦਾ, ਇਹ ਦੇਖੋ ਨੇੜੇ ਤੋਂ। ਤੇ ਇਸ ਦੇ ਨਾਲ ਪਿੰਕ ਇਸ ਦੀ ਬਾਟਮ ਮੈਚਿੰਗ ਦੇ ਵਿੱਚ ਪਿੰਕ ਬਾਟਮ ਹੈ ਤੇ ਇਸ ਦੇ ਨਾਲ ਦੁਪੱਟਾ ਹੈ ਜਿਹੜਾ ਇਸ ਤਰ੍ਹਾਂ ਇਹ ਜਾਏਗਾ, ਕਿਉਂਕਿ ਇਸ ਦੇ ਵਿੱਚ ਥ੍ਰੈਡ ਦਾ ਇਸ ਤਰ੍ਹਾਂ ਯੂਜ਼ ਹੋਇਆ ਵਾ, ਉਸੇ ਨਾਲ ਹਾਈਲਾਈਟ ਬਾਰਡਰ ਵਾਲਾ ਦੁਪੱਟਾ ਰਹੇਗਾ। ਇਹ ਪਿੰਕ ਇਸ ਦੀ ਬਾਟਮ ਰਹੇਗੀ। ਕਿੰਨੇ ਵੀ ਤੁਸੀਂ ਕੁਆਂਟੀਟੀ 'ਚ ਆਰਡਰ ਕਰ ਸਕਦੇ ਹੋ, ਇਹਨਾਂ ਦੀ ਅੱਛੀ ਖਾਸੀ ਆਪਣੇ ਕੋਲ ਕੁਆਂਟੀਟੀ ਮੌਜੂਦ ਹੈ। ਤੇ ਹੁਣ ਆਪਾਂ ਲਾਸਟ ਤੇ ਗੱਲ ਕਰਦੇ ਹਾਂ ਕਾਟਨ ਦੇ ਬਹੁਤ ਇੱਕ ਪਿਆਰੇ ਸੂਟ ਤੇ, ਜਿਹਦੇ ਵਿੱਚ ਸਿੰਗਲ ਕਲਰ ਹੀ ਅਵੇਲੇਬਲ ਹੈ ਜੀ, ਜਿਨ੍ਹਾਂ ਦੇ ਵਿੱਚ ਸਿਰਫ ਸਿੰਗਲ ਕਲਰ ਹੈ। ਬਹੁਤ ਜ਼ਿਆਦਾ ਸੋਹਣਾ ਰਿਚ ਕੁਆਲਿਟੀ ਦਾ, ਹਾਈ ਕੁਆਲਿਟੀ ਦਾ ਕਹਿ ਸਕਦੇ ਹਾਂ ਆਪਾਂ, ਪਿਓਰ ਕਾਟਨ ਦਾ ਸੂਟ ਹੈ। ਇਸ ਨੂੰ ਆਪਾਂ ਦੇਖਦੇ ਹਾਂ, ਓਪਨ ਕਰਦੇ ਹਾਂ, ਇਸ ਦੇ ਦੁਪੱਟੇ ਤੇ ਵੀ ਜਾਵਾਂਗੇ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਇਸ ਦੀ ਨੈਕ ਡਿਜ਼ਾਈਨ। ਫੈਬਰਿਕ ਇਸ ਦਾ ਪਿਓਰ ਕਾਟਨ ਹੈ ਜੀ, ਸੈਂਟਰ ਪੈਨਲ ਲੈਸ ਐਡ ਕੀਤੀ ਹੋਈ ਹੈ। ਇਹ ਇਸ ਦੇ ਨੈਕ ਦਾ ਡਿਜ਼ਾਈਨ ਹੈ। ਤੇ ਇਸ ਦੇ ਨੀਚੇ ਚਲੇ ਜਾਵਾਂਗੇ ਬਾਰਡਰ ਤੇ, ਇਹ ਜੀ ਚਿਕਨ ਦਾ ਇਸ ਦੇ ਉੱਪਰ ਪੈਚ ਲਗਾ ਕੇ ਕੰਮ ਹੋਇਆਗਾ, ਚਿਕਨ ਦੇ ਪੈਚ ਦਾ ਕੰਮ ਹੋਇਆ ਵਾ। ਤੇ ਇਸ ਦੇ ਨਾਲ ਦੁਪੱਟਾ, ਅੱਛਾ ਬਾਟਮ ਇਸ ਦੇ ਨਾਲ ਹੈ ਜਿਹੜੀ ਇਹ ਰਹੇਗੀ ਬਾਟਮ, ਇਸ ਦੇ ਵਿੱਚ ਸੈਲਫ ਡਿਜ਼ਾਈਨ ਕਲਰ ਹੈ ਇਹ ਵਾਲਾ, ਇਹ ਬਾਟਮ ਰਹੇਗੀ ਇਸ ਦੇ ਨਾਲ। ਤੇ ਇਸ ਦੇ ਨਾਲ ਪਿਓਰ ਮਲ ਦਾ ਬਹੁਤ ਸੋਹਣਾ ਦੁਪੱਟਾ ਰਹੇਗਾ। ਇਸ ਦੇ ਸੈਂਟਰ ਦੇ ਵਿੱਚ ਚਿਕਨ ਦਾ ਜਿਹੜਾ ਪੈਚ ਐਡ ਕੀਤਾ ਵੈ, ਇਹ ਦੇਖੋ ਬਹੁਤ ਜ਼ਿਆਦਾ ਪਿਆਰਾ, ਬਹੁਤ ਸੋਹਣਾ ਦੁਪੱਟਾ ਹੈ। ਇਸ ਤਰ੍ਹਾਂ ਇਹਨੂੰ ਸਾਈਡ ਵੇਅਰ ਕਰਕੇ ਜ਼ਿਆਦਾ ਅੱਛੀ ਇਸ ਦੀ ਸਾਈਡ ਦੇ ਉੱਪਰ ਆਪਾਂ ਵੇਅਰ ਕਰ ਸਕਦੇ ਹਾਂ, ਜ਼ਿਆਦਾ ਅੱਛੇ ਵਾਲੀ ਗ੍ਰੇਸ ਆ ਰਹੀ ਹੈ ਇਸ ਦੀ ਸਾਈਡ ਦੇ ਉੱਪਰ। ਬਾਕੀ ਐਜ਼ you ਵਿਸ਼, ਆਪ ਤੁਸੀਂ ਕਿੱਦਾਂ ਵੀ ਲੈ ਸਕਦੇ ਹੋ ਇਸ ਨੂੰ। ਤੇ ਇਹ ਇਸ ਦੀ ਸ਼ਰਟ ਰਹੇਗੀ। 1 ਸੈਕਿੰਡ, ਸਿੰਗਲ ਕਲਰ ਹੀ ਅਵੇਲੇਬਲ ਹੈ ਜੀ ਇਹਦੇ ਵਿੱਚ। ਇਹ ਬਹੁਤ ਜ਼ਿਆਦਾ ਸੋਹਣੇ ਸੂਟ ਹੈ। ਮੈਨੂੰ ਜੋ ਪਰਸਨਲੀ ਜ਼ਿਆਦਾ ਸੋਹਣਾ ਲੱਗਿਆ ਬੁਟੀਕ ਦੇ ਉੱਪਰੋਂ, ਮੈਂ ਉਹ ਸਾਰਾ ਮਟੀਰੀਅਲ ਚੱਕ ਕੇ ਲੈ ਕੇ ਆਈ ਹਾਂ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਪਿਆਰੇ ਤੇ ਰਿਚ ਕੁਆਲਿਟੀ ਦੇ ਵਿੱਚ ਤੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇਹ ਚੀਜ਼ਾਂ ਜਦੋਂ ਮਿਲਦੀਆਂ ਤਾਂ ਫਿਰ ਮੇਰਾ ਦਿਲ ਕਰਦਾ ਕਿ ਮੈਂ ਆਪਣੇ ਕਸਟਮਰਸ ਦੇ ਨਾਲ ਇਹ ਚੀਜ਼ਾਂ ਸ਼ੇਅਰ ਕਰਾਂ, ਕਿਉਂਕਿ ਮੇਰੇ ਬਹੁਤ ਸਾਰੇ ਕਸਟਮਰਸ ਬਾਹਰੋਂ ਮੈਨੂੰ ਰਿਪੀਟ ਦੇ ਉੱਪਰ ਆਰਡਰ ਦਿੰਦੇ ਆ ਜਦੋਂ ਕਿਸੇ ਚੀਜ਼ ਦਾ, ਤਾਂ ਮੇਰਾ ਮਨ ਹੁੰਦਾ ਕਿ ਚਾਹੇ ਕਿੰਨੀ ਵੀ ਭੱਜ ਦੌੜ ਹੋਵੇ, ਕਿੰਨਾ ਵੀ ਹੋਵੇ, ਕਿ ਸੇਮ ਹੀ ਚੀਜ਼ ਆਪਾਂ ਪ੍ਰੋਵਾਈਡ ਕਰਾਈਏ। ਬਹੁਤ ਵਾਰ ਹੁੰਦਾ ਕਿ ਸਾਡੇ ਹੱਥੋਂ ਨਿਕਲ ਜਾਂਦੀਆਂ ਚੀਜ਼ਾਂ, ਸੇਮ ਰਿਪੀਟ ਨਹੀਂ ਹੋ ਪਾਉਂਦੀਆਂ, ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਕਾਰੀਗਰ ਦੇ ਬਾਕੀ ਕੰਮ ਛਡਵਾ ਕੇ ਸੇਮ ਚੀਜ਼ ਰੈਡੀ ਕਰਵਾਉਣ ਦੀ। ਇੱਕ ਵਾਰ ਦੇਖ ਲਓ, ਇਸ ਤਰ੍ਹਾਂ ਸ਼ਰਟ ਐਵੇਂ ਜਾਏਗੀ ਜੀ, ਤੇ ਇਹ ਇਸ ਦਾ ਦੇਖ ਲਓ ਇੱਕ ਵਾਰੀ ਫਿਰ ਤੋਂ ਫੈਬਰਿਕ ਬਹੁਤ ਅੱਛਾ ਜੀ, ਗੁੱਡ ਕੁਆਲਿਟੀ ਦੇ ਵਿੱਚ ਹੈ। ਅੱਜ ਦੀ ਵੀਡੀਓ ਵਿੱਚ ਇੰਨੇ ਕੁ ਸੂਟ, ਨੈਕਸਟ ਵੀਡੀਓ ਦੇ ਵਿੱਚ ਹੋਰ ਵੀ ਬਹੁਤ ਸੋਹਣੇ ਸੋਹਣੇ ਸੂਟ ਤੁਹਾਨੂੰ ਦੇਖਣ ਨੂੰ ਮਿਲਣਗੇ। ਮਤਲਬ ਕਿ 2-3 ਵੀਡੀਓ ਦੇ ਵਿੱਚ ਸਾਰਾ ਸਟਾਕ ਹੈ ਜਿਹੜਾ ਉਹ ਕਲੀਅਰ ਹੋ ਜਾਣਾ। ਤੇ ਅੱਜ ਦੇ ਸਟਾਕ ਦੇ ਵਿੱਚ ਸਿਸਟਰ ਵਾਲੇ ਸੂਟ ਕੁਝ ਐਡ ਹੋ ਗਏ ਕਿਉਂਕਿ ਕਸਟਮਰਸ ਦੀ ਡਿਮਾਂਡ ਸੀਗੀ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਫੇਰ ਨਵੀਂ ਵੀਡੀਓ ਦੇ ਵਿੱਚ। ਇੰਸਟਾਗ੍ਰਾਮ ਆਈਡੀ ਤੇ ਤੁਹਾਨੂੰ WhatsApp number screen ਦੇ ਉੱਪਰ ਦੇਖਣ ਨੂੰ ਮਿਲ ਰਿਹਾ ਹੋਣਾ, ਤੇ ਆਪਣੇ ਮੌਕੇ ਦਾ ਤੁਸੀਂ ਫਾਇਦਾ ਚੁੱਕਣ ਵਾਸਤੇ, ਮੌਕੇ ਦਾ ਲਾਭ ਲੈਣ ਵਾਸਤੇ ਤੁਸੀਂ ਜਲਦੀ ਜਲਦੀ ਆਪਣੇ ਆਰਡਰਸ ਬੁੱਕ ਕਰ ਦਿਓ, ਕਿਉਂਕਿ ਬਹੁਤ ਸਾਰੇ, ਮੈਨੂੰ ਲੱਗਦਾ ਮੈਂ ਕਮ ਸੇ ਕਮ 100 ਕਸਟਮਰਸ ਨੂੰ ਸੋਲਡ ਆਊਟ ਦਾ ਮੈਸੇਜ ਇਸ ਤੋਂ ਪਹਿਲਾਂ ਮੈਂ ਕਰ ਚੁੱਕੀ ਹਾਂ, ਕਿਉਂਕਿ ਵੀਡੀਓ ਦੇ ਅਪਲੋਡ ਹੋਣ ਤੋਂ ਘੰਟੇ ਡੇਢ ਘੰਟੇ ਦੇ ਵਿੱਚ ਹੀ ਮੇਰੇ ਪਿਆਰੇ ਪਿਆਰੇ ਕਸਟਮਰਸ ਮੇਰਾ ਸਟਾਕ ਕਲੀਅਰ ਕਰਨ ਵਿੱਚ ਮੇਰੀ ਹੈਲਪ ਕਰਾ ਦਿੰਦੇ ਆ, ਤੇ ਫਿਰ ਮੈਨੂੰ ਦੂਸਰਿਆਂ ਨੂੰ ਸੌਰੀ ਬੋਲਣਾ ਪੈਂਦਾ। ਸੋ ਇਸ ਲਈ ਆਪਣੇ ਆਰਡਰਸ ਤੁਸੀਂ ਜਲਦੀ ਤੋਂ ਜਲਦੀ ਬੁੱਕ ਕਰਕੇ ਆਪਣੀ ਇਨਕੁਆਇਰੀ ਲੈ ਸਕਦੇ ਹੋ। ਤੇ ਮਿਲਦੇ ਹਾਂ ਆਪਾਂ ਫੇਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।